ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪੰਜਵਾਂ। ਇਕ ਪਛਾਣੂ ਜੀਅ ਕਾ ਇਕੋ ਰਖਣਹਾਰ। ਇਕਸ ਕਾ ਮਨ ਆਸਰਾ, ਇਕੋ ਪ੍ਰਾਣ ਆਧਾਰ। ਤਿਸ ਸ਼ਰਣਾਈ ਸਦਾ ਸੁਖ, ਪਾਰਬ੍ਰਹਮ ਕਰਤਾਰ। ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਧ ਨਿਤ। ਇਕਸ ਕੀ ਲਿਵ ਲਾਗ। ਰਹਾਉ। ਇੱਕੋ ਭਾਈ ਮਿੱਤ ਇਕ, ਇੱਕੋ ਮਾਤ ਪਿਤਾ। ਇਕਸ ਕੀ ਮਨ ਟੇਕ ਹੈ, ਜਿਨ ਜੀਉ ਪਿੰਡ ਦਿੱਤਾ। ਸੋ ਪ੍ਰਭ ਮਨੋ ਨਾ ਵਿਸਰੈ, ਜਿਨ ਸਭ ਕਿਛ ਵਸ ਕੀਤਾ। ਘਰ ਇੱਕੋ ਬਾਹਰ ਇੱਕੋ, ਥਾਨ ਥਨੰਤਰ ਆਪ। ਜੀਅ ਜੰਤ ਸਭ ਜਿਨ ਕੀਏ, ਆਠ ਪਹਿਰ ਤਿਸ ਜਾਪ। ਇਕਸ ਸੇਤੀ ਰਤਿਆ ਨਾ ਹੋਵੀ ਸੋਗ ਸੰਤਾਪ। ਪਾਰਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਏ। ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਏ। ਗੁਰ ਪੂਰੈ ਪੂਰਾ ਭਇਆ, ਜਪ ਨਾਨਕ ਸੱਚਾ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਸ਼ਬਦ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ।
ਇਹ ਸ਼ਬਦ ਰਾਗ ਸ਼੍ਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਵਨ ਮੁਖਾਰ ਬਿੰਦ ਦਾ ਉਚਾਰਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਤਾਲੀ ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਇਸ ਤੋਂ ਪਹਿਲਾਂ ਮਨਵਿਰਤੀਆਂ ਇਕਾਗਰ ਕਰਕੇ ਗੁਰ ਫਤਿਹ ਦੀ ਸਾਂਝ ਕਰੀਏ। ਰਸਨਾ ਪਵਿੱਤਰ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੇ ਰਹਾਉ ਦੇ ਬੰਦ ਵਿੱਚ ਪੰਚਮ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਧ ਨਿਤ, ਇਕਸ ਕੀ ਲਿਵ ਲਾਗ। ਰਹਾਉ। ਸਤਿਗੁਰੂ ਕਿਰਪਾ ਕਰਦੇ ਹਨ ਕਿ ਐ ਮੇਰੇ ਮਨਾ, ਆਪਣੀਆਂ ਚਤੁਰਾਈਆਂ, ਆਪਣੀਆਂ ਸਿਆਣਪਾਂ, ਆਪਣੇ ਯਤਨ ਸਾਰੇ ਹੀ ਛੱਡ ਦੇ, ਪੂਰੇ ਗੁਰੂ ਦੀ ਆਰਾਧਨਾ ਕਰ, ਪੂਰੇ ਗੁਰੂ ਦੇ ਉਪਦੇਸ਼ਾਂ ਦੇ ਨਾਲ ਜੁੜ, ਹਰ ਰੋਜ਼ ਜੁੜ, ਨਿਤਾ ਪ੍ਰਤੀ ਜੁੜ। ਇੱਕ ਦੇ ਨਾਲ ਹੀ ਆਪਣੀ ਲਿਵ ਲਾਣੀ, ਇੱਕ ਦੇ ਨਾਲ ਹੀ ਆਪਣਾ ਚਿੱਤ ਜੋੜਨਾ ਹੈ। ਸਤਿਗੁਰੂ ਬਚਨ ਕਰਦੇ ਨੇ, ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਐ ਭਾਈ, ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਇੱਕ ਦੀ ਆਰਾਧਨਾ ਕਰਨੀ। ਪੂਰੇ ਗੁਰੂ ਦੀ ਇਹ ਨਿਸ਼ਾਨੀ ਹੈ ਕਿ ਉਹ ਇੱਕ ਦੇ ਨਾਲ ਜੋੜੇਗਾ, ਇੱਕ ਪਰਮਾਤਮਾ ਦੇ ਨਾਲ ਜੋੜੇਗਾ। ਸਤਿਗੁਰੂ ਪਾਤਸ਼ਾਹ ਇਸ ਲਈ ਬਚਨ ਕਹਿੰਦੇ ਨੇ, ਇਸ ਸ਼ਬਦ ਦੇ ਅੰਦਰ ਸਤਿਗੁਰਾਂ ਨੇ ਇੱਕ ਦੀ ਗੱਲ ਹੀ ਕੀਤੀ, ਬਾਰ-ਬਾਰ ਇੱਕ ਦੀ ਗੱਲ ਹੁੰਦੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਜ਼ਿਆਦਾਤਰ ਵੱਧ ਗਿਣਤੀ ਕਹੀਏ ਦੇਵੀ ਦੇਵਤਿਆਂ ਨੂੰ ਪੂਜਣ ਵਾਲਿਆਂ ਦੀ ਹੈ।
ਤੇ ਜੇ ਉਹਨਾਂ ਨੂੰ ਪੁੱਛੀਏ ਤੇ ਉਹਨਾਂ ਦੀ ਗਿਣਤੀ ਉਹ ਤੇਤੀ ਕਰੋੜ ਦੱਸਦੇ ਨੇ। ਤੇਤੀ ਕਰੋੜ। ਜੇਕਰ ਤੇਤੀ ਕਰੋੜ ਦੀ ਗੱਲ ਕਰੀਏ, ਸਾਡੇ ਦੇਸ਼ ਦੀ ਆਬਾਦੀ ਮੁਤਾਬਕ ਇੱਕ ਇੱਕ ਬੰਦੇ ਨੂੰ ਤਕਰੀਬਨ ਤਿੰਨ ਤਿੰਨ ਦੇਵਤੇ ਆ ਜਾਣ ਜੇ ਵੰਡੇ ਜਾਣ ਕੇ ਤੂੰ ਆਹ ਤਿੰਨ ਪੂਜਣੇ, ਤੂੰ ਆਹ ਤਿੰਨ ਪੂਜਣੇ, ਐਨੇ ਦੇਵੀ ਦੇਵਤੇ ਬਣਾ ਰੱਖੇ ਨੇ। ਸੋ ਸਤਿਗੁਰੂ ਪਾਤਸ਼ਾਹ ਨੇ ਲੋਕਾਂ ਨੂੰ ਇਹਨਾਂ ਜੰਜਾਲਾਂ ਦੇ ਵਿੱਚੋਂ ਕੱਢ ਕੇ, ਇਹਨਾਂ ਝੂਠ ਦੇ ਪੁਲੰਦਿਆਂ ਦੇ ਵਿੱਚੋਂ ਕੱਢ ਕੇ ਸੱਚ ਦੇ ਨਾਲ ਜੋੜਿਆ ਹੈ ਕਿ ਪੂਜਾ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਦੀ ਕਰਨੀ, ਬਾਕੀ ਤਾਂ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ ਹੈ। ਤੇ ਇਹ ਜਿਹੜੇ ਦੇਵੀ ਦੇਵਤੇ ਜਿਨ੍ਹਾਂ ਦੀਆਂ ਮੂਰਤੀਆਂ, ਤਸਵੀਰਾਂ ਵੇਖਦੇ ਪੂਜਦੇ ਹੋ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਨੂੰ ਤੇ ਕੋਈ ਬਣਾ ਨਹੀਂ ਸਕਦਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਲੇਕਿਨ ਇਹ ਜਿਹੜੀਆਂ ਤਸਵੀਰਾਂ ਮੂਰਤੀਆਂ ਨੇ ਇਹ ਆਪ ਬੰਦਾ ਬਣਾ ਕੇ ਆਪੇ ਇਹਨਾਂ ਦੀ ਪੂਜਾ ਕਰਦਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੇ ਜੀਉ ਦੇਈ। ਕਈ ਦੇਵਤਿਆਂ ਦੇ ਅੱਗੇ ਤੇ ਬਲੀਆਂ ਵੀ ਦਿੰਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਅਸੀਂ ਸਨਾਤਨ ਦੀ ਗੱਲ ਕਰੀਏ, ਉਹ ਵੱਡੇ ਤਿੰਨ ਦੇਵਤਿਆਂ ਦਾ ਜ਼ਿਕਰ ਕਰਦੇ ਕਿ ਉਹੀ ਸਾਰੀ ਸ੍ਰਿਸ਼ਟੀ ਨੂੰ ਚਲਾਉਂਦੇ ਨੇ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼। ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਭਗਤ ਜਨਾਂ ਦੀ ਗੱਲ ਕਰੀਏ, ਗੁਰੂ ਸਾਹਿਬਾਂ ਦੀ ਗੱਲ ਕਰੀਏ, ਗੁਰਸਿੱਖਾਂ ਦੀ ਕਰੀਏ, ਭੱਟਾਂ ਦੀ ਕਰੀਏ, ਤੇ ਜਿਨ੍ਹਾਂ ਦੀ ਵੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਹੈ, ਸਾਰਿਆਂ ਨੇ ਇੱਕ ਅਕਾਲ ਪੁਰਖ ਦੀ ਗੱਲ ਕੀਤੀ ਹੈ, ਕਿਸੇ ਹੋਰ ਦੀ ਪੂਜਾ ਦਾ ਜ਼ਿਕਰ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕੋਈ ਵੀ ਕਿਸੇ ਦੀ ਪੂਜਾ ਨਹੀਂ ਹੋ ਸਕਦੀ, ਕੋਈ ਕਿਸੇ ਦੀ ਆਰਾਧਨਾ ਨਹੀਂ ਕਰਨੀ ਚਾਹੀਦੀ, ਕੇਵਲ ਇੱਕ ਦੀ ਆਰਾਧਨਾ ਪੂਜਾ ਕਰਨੀ ਹੈ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਇਸ ਲਈ ਤੇ ਜਿੱਥੇ ਤਿੰਨ ਦੇਵਤਿਆਂ ਦੀ ਗੱਲ ਕਰਦੇ ਨੇ ਤੇ ਉਹਨਾਂ ਦੇ ਮੁਤਾਬਕ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਈ ਦੀਵਾਨ। ਕਿ ਉਹ ਲੋਕ ਕਹਿੰਦੇ ਨੇ ਕਿ ਤਿੰਨ ਦੇਵਤੇ, ਇੱਕ ਸੰਸਾਰ ਦੀ ਕਾਰ ਕਰਾ ਰਿਹਾ, ਚਲਾ ਰਿਹਾ, ਇੱਕ ਭੰਡਾਰੀ ਵਰਤਾ ਰਿਹਾ, ਇੱਕ ਸਾਰਿਆਂ ਨੂੰ ਜਿਹੜਾ ਹੈ ਉਹ ਸੰਘਾਰ ਰਿਹਾ ਹੈ। ਲੇਕਿਨ ਗੁਰੂ ਪਾਤਸ਼ਾਹ ਕਹਿੰਦੇ ਇਹ ਧਾਰਨਾ ਜਿਹੜੀ ਹੈ ਐਵੇਂ ਹੀ ਆ। ਅਸਲ ਦੇ ਵਿੱਚ ਆਖਦੇ ਨੇ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਸ ਅਕਾਲ ਪੁਰਖ ਦਾ ਹੁਕਮ ਚੱਲਦਾ ਹੈ, ਹੋਰ ਕਿਸੇ ਦਾ ਨਹੀਂ। ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ ਇੱਕ ਨਾਲ ਕਿੱਦਾਂ ਚਿੱਤ ਜੋੜਨਾ, ਰੇ ਨਰ ਜੀ ਏਕ ਸਿਉ ਚਿਤ ਲਾਏ।
ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਏਕਸ ਬਿਨ ਸਭ ਧੰਦ ਹੈ, ਤੇ ਇੱਕ ਦੇ ਨਾਲ ਹੀ ਚਿੱਤ ਜੋੜਨਾ ਹੈ, ਇੱਕ ਦੀ ਹੀ ਆਰਾਧਨਾ ਕਰਨੀ ਹੈ। ਤੇ ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਬਾਕੀ ਤੇ ਮੋਹ ਮਾਇਆ ਦਾ ਜਾਲ ਅਸੀਂ ਬੁਣ ਰੱਖਿਆ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਇੱਥੇ ਇੱਕ ਦੀ ਗੱਲ ਸ਼ੁਰੂ ਹੁੰਦੀ ਹੈ ਤੇ ਇੱਕ ਤੇ ਮੁੱਕਦੀ। ਗੁਰੂ ਨਾਨਕ ਸਾਹਿਬ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤੇ ਉਹ ਬਗਦਾਦ ਦੇ ਵਿੱਚ ਜਿਸ ਵਕਤ ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੂੰ ਕੈਦ ਕਰ ਲਿਆ ਗਿਆ ਸੀ ਤੇ ਬਾਦਸ਼ਾਹ ਨੇ ਆਖਿਆ ਸੀ ਕਿ ਤੁਸੀਂ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇ ਦਿਓ ਤੇ ਮੈਂ ਤੁਹਾਨੂੰ ਛੱਡ ਦੇਵਾਂਗਾ। ਸਤਿਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਸੰਗਲ ਪਾ ਕੇ ਕੈਦ ਕਰਕੇ ਸਾਹਮਣੇ ਖੜੇ ਕੀਤਾ ਹੋਇਆ ਤੇ ਬਾਦਸ਼ਾਹ ਕਹਿੰਦਾ ਸਵਾਲਾਂ ਦੇ ਜਵਾਬ ਦਿਓ ਜੇ ਛੁੱਟਣਾ। ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਪੁੱਛਿਆ ਉਹਨਾਂ ਨੇ ਸਵਾਲ ਪਹਿਲਾ ਕਿ ਪਰਮਾਤਮਾ ਰਹਿੰਦਾ ਕਿੱਥੇ ਹੈ? ਸੋ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਦੁੱਧ ਮੰਗਾ ਕੇ ਉਹਦੇ ਵਿੱਚ ਸਾਰਿਆਂ ਨੂੰ ਉਹ ਜਿਹੜਾ ਲੈ ਕੇ ਆਇਆ ਉਹਨੂੰ ਕਹਦੇ ਵਿੱਚ ਦੇਖ ਕੀ ਹੈ, ਉਹ ਆਖਦਾ ਕੁਝ ਵੀ ਨਹੀਂ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ ਇਹਦੇ ਵਿੱਚ ਬਹੁਤ ਕੁਝ ਹੈ, ਕਹਿੰਦਾ ਨਹੀਂ ਹੈ। ਸਤਿਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਜਦੋਂ ਤੁਸੀਂ ਇਹਦੀ ਜੁਗਤੀ ਦੇ ਨਾਲ ਇਹਨੂੰ ਜਾਗ ਲਾਓਗੇ, ਉਸ ਤੋਂ ਬਾਅਦ ਤੁਹਾਨੂੰ ਪਤਾ ਇਹਦੇ ਇਹਦਾ ਦਹੀਂ ਬਣਨਾ, ਕਈ ਪਦਾਰਥ ਬਣਨੇ ਨੇ, ਦੁੱਧ ਚੋਂ ਵੀ ਬਣਦੇ ਨਾ, ਵਿਧੀ ਤੋਂ ਬਿਨਾਂ ਤੇ ਨਹੀਂ ਬਣਦੇ। ਤੇ ਇਸ ਲਈ ਉਹ ਜਿਸ ਤਰ੍ਹਾਂ ਦੁੱਧ ਵਿੱਚ ਕੋਈ ਹੋਰ ਪਦਾਰਥ ਨਜ਼ਰ ਨਹੀਂ ਆਉਂਦਾ ਵਿਧੀ ਤੋਂ ਬਿਨਾਂ, ਇਸ ਤਰ੍ਹਾਂ ਪਰਮਾਤਮਾ ਕਿੱਥੇ ਰਹਿੰਦਾ ਹੈ ਤੇ ਉਹ ਵੀ ਨਜ਼ਰ ਨਹੀਂ ਆਏਗਾ। ਤੇ ਫਿਰ ਉਹਨਾਂ ਨੇ ਇਹ ਸਵਾਲ ਕੀਤਾ ਹੈ ਕਿ ਪਰਮਾਤਮਾ ਜਿਹੜਾ ਹੈ ਉਸ ਤੋਂ ਪਹਿਲਾਂ ਕੀ ਸੀ, ਇੱਕ ਤੋਂ ਪਹਿਲਾਂ ਕੀ ਸੀ? ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਦੋਂ ਉਹਨਾਂ ਕੋਲੋਂ ਮੋਤੀ ਮੰਗਵਾਏ ਨੇ ਤੇ ਮੋਤੀਆਂ ਦੀ ਗਿਣਤੀ ਕਰਨ ਨੂੰ ਕਿਹਾ, ਗਿਣਤੀ ਕਰਨ ਵਾਲਾ ਜਦੋਂ ਇੱਕ ਤੋਂ ਗਿਣਤੀ ਸ਼ੁਰੂ ਕਰਦਾ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ ਇੱਕ ਤੋਂ ਪਹਿਲਾਂ ਕਰ। ਉਹ ਕਹਿੰਦਾ ਜੀ ਇੱਕ ਤੋਂ ਪਹਿਲਾਂ ਤੇ ਗਿਣਤੀ ਹੋ ਹੀ ਨਹੀਂ ਸਕਦੀ। ਸੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਦੋਂ ਇੱਕ ਤੋਂ ਪਹਿਲਾਂ ਗਿਣਤੀ ਨਹੀਂ ਸ਼ੁਰੂ ਹੁੰਦੀ ਤੇ ਫਿਰ ਇੱਕ ਤੋਂ ਪਹਿਲਾਂ ਕੁਝ ਹੋ ਕਿੱਦਾਂ ਸਕਦਾ? ਤੇ ਗੁਰੂ ਨਾਨਕ ਸਾਹਿਬ ਨੂੰ ਤੀਜਾ ਸਵਾਲ ਕੀਤਾ ਹੈ, ਕਹਿੰਦਾ ਉਹ ਕਰਦਾ ਕੀ ਹੈ? ਸਤਿਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੁਸੀਂ ਬਾਦਸ਼ਾਹ ਨੂੰ ਆਖਿਆ ਸਾਨੂੰ ਸਵਾਲ ਕਰ ਰਹੇ ਹੋ, ਤੁਹਾਡੇ ਦੋ ਸਵਾਲਾਂ ਦੇ ਹੱਲ ਕਰ ਦਿੱਤੇ ਨੇ, ਤੀਜੇ ਸਵਾਲ ਦਾ ਵੀ ਤੁਸੀਂ ਵੱਡੇ ਸਵਾਲ ਦਾ ਹੱਲ ਕਰਾਉਣਾ ਚਾਹੁੰਦੇ ਹੋ, ਤੇ ਤੁਸੀਂ ਜਿਹਦੇ ਕੋਲੋਂ ਗੁਣ ਲੈਣਾ ਹੋਵੇ ਉਹਨੂੰ ਸਤਿਕਾਰ ਨਾਲ ਬਿਠਾਇਆ ਹੁੰਦਾ, ਉਹਦੇ ਅੱਗੇ ਬੰਦਾ ਝੁੱਕ ਕੇ ਉਹਨੂੰ ਪੁੱਛਦਾ ਹੈ, ਨਿਮਰਤਾ ਨਾਲ ਪੁੱਛਦਾ ਹੈ, ਤੁਸੀਂ ਸਾਨੂੰ ਬੰਨ੍ਹ ਕੇ ਪੁੱਛ ਰਹੇ ਹੋ।
ਤੇ ਹੁਣ ਬਾਦਸ਼ਾਹ ਕਹਿਣ ਲੱਗਾ, ਠੀਕ ਹੈ। ਗੁਰੂ ਨਾਨਕ ਸਾਹਿਬ ਦੀਆਂ ਹੱਥਕੜੀਆਂ ਖੋਲ੍ਹ ਕੇ ਭਾਈ ਮਰਦਾਨੇ ਦੀਆਂ ਤੇ ਉਹਨਾਂ ਨੂੰ ਆਪਣੀ ਥਾਂ ਬਿਠਾ ਦਿੱਤਾ ਤੇ ਆਪ ਬਾਦਸ਼ਾਹ ਹੇਠਾਂ ਖੜ੍ਹਾ ਹੋ ਗਿਆ ਤੇ ਗੁਰੂ ਨਾਨਕ ਸਾਹਿਬ ਨੂੰ ਹੱਥ ਜੋੜ ਕੇ ਕਹਿੰਦਾ ਵੀ ਹੁਣ ਦੱਸੋ ਕਿ ਪਰਮਾਤਮਾ ਕਰਦਾ ਕੀ ਹੈ? ਤੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੈਨੂੰ ਅਜੇ ਵੀ ਨਹੀਂ ਪਤਾ ਲੱਗਾ ਕਿ ਉਹ ਕਰਦਾ ਕੀ ਹੈ? ਤੇ ਉਹ ਤਖਤ ਤੇ ਬੈਠੇ ਨੂੰ ਜ਼ਮੀਨ ਤੇ ਲੈ ਆਂਦਾ ਤੇ ਜ਼ਮੀਨ ਤੇ ਬੈਠੇ ਨੂੰ ਤਖਤ ਤੇ ਚੜ੍ਹਾ ਦਿੰਦਾ, ਤੇਰੇ ਸਾਹਮਣੇ ਹੋ ਗਿਆ। ਇਸ ਲਈ ਇੱਕ ਦੀ ਗੱਲ ਗੁਰੂ ਨਾਨਕ ਸਾਹਿਬ ਨੇ ਕਰੀ ਹੈ, ਇੱਕ ਤੋਂ ਹੀ ਸ਼ੁਰੂ ਕੀਤੀ। ਬਾਣੀ ਇੱਕ ਤੋਂ ਹੀ ਸ਼ੁਰੂ ਹੁੰਦੀ ਤੇ ਬਾਣੀ ਇੱਕ ਤੇ ਹੀ ਸਮਾਪਤ ਹੁੰਦੀ। ਤੇ ਸਤਿਗੁਰੂ ਪਾਤਸ਼ਾਹ ਨੇ ਤੇ ਇਸ ਲਈ ਇੱਥੇ ਆਖਿਆ ਕਿ ਇੱਕ ਨਾਲ ਜੁੜੋ, ਇੱਕ ਨਾਲ ਜੁੜਿਆਂ ਹੀ ਗੱਲ ਬਣਨੀ ਹੈ। ਸਾਰੇ ਸੁੱਖ, ਜੀਵਨ ਦੇ ਸੁੱਖ ਵੀ ਇੱਕ ਨਾਲ ਜੁੜ ਕੇ ਮਿਲਣੇ ਨੇ। ਤੇ ਜਿਹੜੇ ਮੋਕਸ਼ ਦੀ ਗੱਲ ਕਰਦੇ ਆ, ਆਵਾਗੌਣ ਚੋਂ ਨਿਕਲਣਾ ਤਾਂ ਵੀ ਇੱਕ ਨੇ ਕੱਢਣਾ। ਇਕੁ ਪਛਾਣੂ ਜੀਅ ਕਾ ਇੱਕੋ ਰਖਣਹਾਰ। ਗੁਰੂ ਸਾਹਿਬ ਪਾਤਸ਼ਾਹ ਕਹਿੰਦੇ ਨੇ ਜਿਹੜਾ ਜ਼ਿੰਦਗੀ ਦਾ ਪਛਾਣੂ ਹੈ, ਜਿਹੜਾ ਸਾਡੇ ਅੰਦਰ ਦੀਆਂ ਜਾਣਦਾ ਹੈ, ਜਿਹੜਾ ਜਿਹਨੂੰ ਗੁਰੂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਇੱਕ ਜਿਹੜਾ ਸਾਡੇ ਦਿਲ ਦੀਆਂ ਜਾਣਦਾ ਹੈ, ਜਿਹੜਾ ਸਾਡੇ ਅੰਦਰ ਦੀਆਂ ਜਾਣਦਾ ਹੈ, ਇੱਕੋ ਰਖਣਹਾਰ ਤੇ ਜਿਹੜਾ ਸਾਨੂੰ ਆਵਾਗੌਣ ਦੇ ਵਿੱਚੋਂ ਕੱਢਣ ਵਾਲਾ ਹੈ, ਸਾਡੇ ਦੁੱਖਾਂ ਨੂੰ ਕੱਟਣ ਵਾਲਾ ਹੈ, ਸਾਨੂੰ ਹਰ ਥਾਂ ਬਚਾਉਣ ਵਾਲਾ ਹੈ, ਲੋਕ ਪਰਲੋਕ ਵਿੱਚ ਸਾਡੀ ਰੱਖਿਆ ਕਰਨ ਵਾਲਾ ਹੈ, ਉਹ ਕੋਈ ਦੂਜਾ ਨਹੀਂ, ਉਹ ਇੱਕੋ ਹੀ ਹੈ, ਇੱਕੋ ਹੀ ਹੈ। ਸਤਿਗੁਰੂ ਪਾਤਸ਼ਾਹ ਇਸ ਕਰਕੇ ਕਹਿੰਦੇ ਨੇ, ਇਕਸ ਕਾ ਮਨ ਆਸਰਾ, ਇੱਕੋ ਪ੍ਰਾਣ ਆਧਾਰ। ਐ ਮਨਾ, ਤੇ ਜਿਹੜਾ ਆਸਰਾ ਹੈ ਨਾ, ਉਹ ਇੱਕ ਦਾ ਹੀ ਸਾਰੇ ਸੰਸਾਰ ਨੂੰ ਹੈ। ਇੱਕ ਦਾ ਹੀ ਆਸਰਾ ਹੋਣਾ ਚਾਹੀਦਾ, ਇੱਕ ਦਾ ਹੀ ਆਸਰਾ ਤੱਕਣਾ ਚਾਹੀਦਾ। ਜਿਹੜਾ ਇੱਕ ਤੋਂ ਵੱਧ ਦਾ ਆਸਰਾ ਤੱਕਦਾ ਹੈ, ਉਹ ਦੁਬਿਧਾ ਦੇ ਵਿੱਚ ਖਤਮ ਹੋ ਜਾਂਦਾ ਹੈ। ਜਿਹੜਾ ਇੱਕ ਬੇੜੀ ਵਿੱਚ ਸਵਾਰ ਹੁੰਦਾ ਹੈ, ਉਹ ਪਾਰ ਹੋ ਜਾਂਦਾ ਹੈ। ਜਿਹੜਾ ਦੋ ਬੇੜੀਆਂ ਵਿੱਚ ਲੱਤਾਂ ਰੱਖਦਾ ਹੈ, ਉਹ ਡੁੱਬ ਜਾਂਦਾ ਹੈ। ਇਸ ਲਈ ਦੋ ਪਾਸੇ ਨਹੀਂ ਰੱਖੇ ਜਾਂਦੇ, ਇੱਕੋ ਹੀ ਪਾਸਾ ਰੱਖਣਾ ਪੈਣਾ ਹੈ। ਇਕਸ ਕਾ ਮਨ ਆਸਰਾ, ਇੱਕੋ ਪ੍ਰਾਣ ਆਧਾਰ। ਇਹ ਜਿਹੜੇ ਪ੍ਰਾਣ ਨੇ ਸਾਡੇ, ਜਿਹੜੀ ਸਾਡੇ ਅੰਦਰ ਇਹ ਸਵਾਸ ਚੱਲਦੇ ਨੇ, ਹਵਾ ਹੈ, ਹਵਾ ਹੀ ਬੋਲਦੀ ਨਾ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਇਹ ਪਵਨ ਦਾ ਵਾਜਾ ਜਿਹੜਾ ਵੱਜ ਰਿਹਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਪ੍ਰਾਣਾਂ ਦਾ ਆਸਰਾ ਵੀ ਇੱਕੋ ਹੀ ਹੈ, ਉਹਦਾ ਹੀ ਆਸਰਾ ਹੈ ਮਨ ਨੂੰ। ਇਸ ਲਈ ਗੁਰੂ ਸਾਹਿਬ ਸਾਨੂੰ ਕਹਿੰਦੇ ਨੇ, ਤਿਸ ਸ਼ਰਣਾਈ ਸਦਾ ਸੁਖ ਪਾਰ ਬ੍ਰਹਮ ਕਰਤਾਰ। ਜਿਹਦਾ ਆਸਰਾ, ਜਿਹੜਾ ਜਿੰਦ ਦੀਆਂ ਜਾਣਨ ਵਾਲਾ, ਜਿਹੜਾ ਹਰੇਕ ਘਟ ਘਟ ਦੀ ਜਾਣਦਾ ਹੈ, ਤੇ ਉਹਦੀ ਸ਼ਰਨ ਵਿੱਚ ਪੈ ਕੇ ਹੀ ਸੁੱਖ ਮਿਲਦੇ ਨੇ। ਉਹ ਹੈ ਪਾਰ ਬ੍ਰਹਮ ਪਰਮੇਸ਼ਰ, ਉਹ ਕਰਤਾ ਕਰਤਾਰ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਕੋਈ ਦੂਜਾ ਨਹੀਂ ਹੈ, ਦੂਜਾ ਨਹੀਂ ਹੈ। ਇਸ ਲਈ ਇੱਕ ਦੀ ਗੱਲ ਹੀ ਸ਼ੁਰੂ ਹੁੰਦੀ ਹੈ, ਇੱਕ ਤੇ ਹੀ ਮੁੱਕਦੀ ਹੈ ਤੇ ਇੱਕ ਤੇ ਹੀ ਚੱਲਣੀ ਹੈ। ਇੱਕੋ ਭਾਈ ਮਿੱਤ ਇੱਕ, ਇੱਕੋ ਮਾਤ ਪਿਤਾ। ਕਹਿੰਦੇ ਦੇਖੋ, ਜਿਹੜਾ ਅਸਲ ਵਿੱਚ ਭਰਾ ਹੈ, ਭਰਾ ਤਾਂ ਸਾਡੇ ਜ਼ਿਆਦਾ ਵੀ ਹੁੰਦੇ ਨੇ ਇੱਕ ਤੋਂ ਵੱਧ, ਲੇਕਿਨ ਜਿਹੜਾ ਅਸਲ ਭਰਾ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਉਹ ਵੀ ਗੁਰੂ ਹੀ ਹੈ, ਉਹ ਵੀ ਪਰਮੇਸ਼ਰ ਹੀ ਹੈ। ਦੁਨਿਆਵੀ ਤੌਰ ਤੇ ਭਰਾ ਵੀ ਸਾਥ ਛੱਡ ਜਾਂਦੇ ਨੇ, ਉਹ ਵੀ ਧਰੋਹ ਕਮਾ ਜਾਂਦੇ ਨੇ। ਕਮਾ ਦਿੱਤਾ ਸੀ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਵੱਡੇ ਭਰਾ ਨੇ, ਪਿਰਥੀ ਚੰਦ, ਗੁਰੂ ਅਰਜਨ ਦੇਵ ਮਹਾਰਾਜ ਨੂੰ ਮਰਵਾਣ ਤੱਕ ਗਿਆ, ਕੈਦ ਕਰਾਉਣ ਤੱਕ ਗਿਆ, ਬਹੁਤ ਨੁਕਸਾਨ ਕਰੇ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜੇ ਪਰਮਾਤਮਾ ਦੇ ਭਗਤ ਨੇ, ਨਾਮ ਜਪਣ ਵਾਲੇ ਨੇ, ਉਹਨਾਂ ਦਾ ਭਰਾ ਵੀ ਪਰਮਾਤਮਾ ਹੈ, ਮਾਂ ਵੀ ਪਰਮਾਤਮਾ, ਪਿਤਾ ਵੀ ਪਰਮਾਤਮਾ, ਪੁੱਤ ਵੀ ਪਰਮਾਤਮਾ। ਭਾਈ ਗੁਰਦਾਸ ਜੀ ਨੇ ਭਗਤ ਰਵਿਦਾਸ ਜੀ ਦੀ ਉਸਤਤੀ ਵਿੱਚ ਲਿਖਿਆ, ਭਗਤ ਭਗਤ ਜਗ ਵੱਜਿਆ ਚੌਂ ਚੱਕਾਂ ਦੇ ਵਿੱਚ ਚਮਰੇਟਾ। ਇਸ ਬਾਣੀ ਦੇ ਵਿੱਚ, ਇਸ ਵਾਰ ਦੇ ਵਿੱਚ ਆਖਰੀ ਪੰਕਤੀ ਦੇ ਵਿੱਚ ਉਹਨਾਂ ਨੇ ਇਸ ਸ਼ਬਦ ਦੀ ਵਿੱਚ ਕਿਹਾ ਹੈ, ਭਾਈ ਗੁਰਦਾਸ ਜੀ ਨੇ ਭਗਤ ਰਵਿਦਾਸ ਜੀ ਲਈ ਕਹਿਣ ਲੱਗੇ ਨੇ ਕਿ ਭਗਤ ਜਨਾ ਹਰ ਮਾਂ ਪਿਓ ਬੇਟਾ। ਭਗਤ ਜਨ ਜਿਹੜੇ ਨੇ ਉਹਨਾਂ ਦਾ ਮਾਂ, ਉਹਨਾਂ ਦਾ ਬਾਪ, ਉਹਨਾਂ ਦਾ ਪੁੱਤਰ, ਸਭ ਕੁਛ ਪਰਮਾਤਮਾ ਹੁੰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਇਸ ਕਰਕੇ ਕਹਿੰਦੇ ਨੇ ਇੱਕ ਦੀ ਗੱਲ, ਇੱਕੋ ਭਾਈ ਮਿੱਤ ਇੱਕ, ਇੱਕੋ ਮਾਤ ਪਿਤਾ, ਇਕਸ ਕੀ ਮਨ ਟੇਕ ਹੈ, ਜਿਨ ਜੀਉ ਪਿੰਡ ਦਿੱਤਾ। ਭਾਈ, ਇਸ ਮਨ ਨੂੰ ਇੱਕ ਦਾ ਹੀ ਆਸਰਾ ਹੈ, ਇੱਕ ਦੀ ਹੀ ਟੇਕ ਹੈ ਇਸ ਮਨ ਨੂੰ। ਉਹ ਇੱਕ ਹੀ ਪਰਮਾਤਮਾ ਹੈ ਜਿਹਨੇ ਆ ਸਰੀਰ ਦਿੱਤਾ, ਜਿਹਨੂੰ ਪਿੰਡ ਕਹਿੰਦੇ, ਪਿੰਡਾ ਵੀ ਕਹਿ ਦਿੰਦੇ। ਉਸੇ ਦੀ ਟੇਕ ਹੈ ਜਿਨ ਜਿੰਦ ਰੱਖੀ ਇਹਦੇ ਵਿੱਚ, ਸਵਾਸ ਜਿਹਦੇ ਕਰਕੇ ਚੱਲਦੇ ਨੇ, ਉਹ ਇੱਕ ਹੈ, ਉਹ ਇੱਕ ਹੈ। ਸੋ ਪ੍ਰਭ ਮਨੋ ਨਾ ਵਿਸਰੈ, ਜਿਨ ਸਭ ਕਿਛ ਬਸ ਕੀਤਾ। ਜੋ ਦਿਸਦਾ ਹੈ ਜਾਂ ਨਹੀਂ ਦਿਸਦਾ, ਸਭ ਕੁਝ ਉਸ ਅਕਾਲ ਪੁਰਖ ਦੇ ਵਸ ਵਿੱਚ ਹੈ। ਸਭ ਸੰਸਾਰ ਨੂੰ ਉਹਨੇ ਨੱਥ ਪਾਈ ਹੋਈ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਭ ਉਹਦੀ ਆਗਿਆ ਵਿੱਚ ਚੱਲਦੇ ਨੇ, ਉਹਦੀ ਰਜ਼ਾ ਵਿੱਚ ਚੱਲਦੇ ਨੇ। ਸਤਿਗੁਰੂ ਪਾਤਸ਼ਾਹ ਨੇ ਕਿਹਾ, ਭਾਵੇਂ ਹਵਾ ਹੈ, ਭਾਵੇਂ ਪਾਣੀ ਹੈ, ਭਾਵੇਂ ਅੱਗ ਹੈ, ਸਭ ਉਹਦੇ ਡਰ ਦੇ ਵਿੱਚ ਨੇ, ਭੈ ਵਿੱਚ। ਪਵਨ ਬਹਿ ਸਦ ਵਾਓ, ਭੈ ਵਿੱਚ ਚੱਲੈ ਲਖ ਦਰਿਆਓ, ਭੈ ਵਿੱਚ ਅਗਨ ਕੱਢੈ ਬੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਸਗਲਿਆਂ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਪਰਮਾਤਮਾ ਦੇ ਸਾਰੇ ਭੈ ਵਿੱਚ ਹੈ, ਉਹਦੇ ਡਰ ਵਿੱਚ ਹੈ, ਉਹਦੇ ਹੁਕਮ ਵਿੱਚ ਹੈ, ਸਿਰਫ ਉਹ ਨਿਰਭਉ ਹੈ। ਇਸ ਲਈ ਉਹਨੂੰ ਮਨੋਂ ਨਹੀਂ ਵਿਸਾਰਨਾ ਚਾਹੀਦਾ, ਜਿਹਦੇ ਸਭ ਕੁਝ ਬਸ ਵਿੱਚ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹੋ ਜਿਹੇ ਵੀ ਦੁਨੀਆ ਵਿੱਚ ਹੋਏ ਨੇ ਜਿਹੜੇ ਕਹਿੰਦੇ ਮੈਂ ਬਹੁਤ ਵੱਡਾ ਹਾਂ, ਮੇਰੇ ਅੱਗੇ ਕੋਈ ਵੀ ਕੁਝ ਨਹੀਂ। ਸਤਿਗੁਰੂ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਉੱਚਾ ਜ਼ਮੀਨ ਤੇ ਖੜ੍ਹ ਕੇ ਸਭ ਤੋਂ ਉੱਚਾ ਆਕਾਸ਼ ਹੈ। ਕਈ ਕਹਿੰਦੇ ਨੇ ਅਸੀਂ ਆਕਾਸ਼ ਤੋਂ ਵੀ ਉੱਚੇ ਹਾਂ। ਸਤਿਗੁਰੂ ਨਾਨਕ ਸਾਹਿਬ ਨੇ ਕਿਹਾ, ਜੋ ਅਸਮਾਨ ਨਾ ਮਾਵਨੀ ਤਿੰਨ ਨੱਕ ਨੱਥਾਂ ਪਾਏ, ਉਹ ਉਹਨਾਂ ਨੂੰ ਵੀ ਨੱਥ ਪਾਉਣ ਦੀ ਸਮਰੱਥਾ ਹੈ ਉਹਦੇ ਵਿੱਚ। ਘਰ ਇੱਕੋ ਬਾਹਰ ਇੱਕੋ, ਥਾਨ ਥਨੰਤਰ ਆਪ।
ਹੁਣ ਜਿਸ ਤਰ੍ਹਾਂ ਸਨਾਤਨ ਮਤ ਆਖਦਾ ਹੈ ਕਿ ਬ੍ਰਹਮਪੁਰੀ, ਜਿੱਥੇ ਬ੍ਰਹਮਾ ਦਾ ਵਾਸਾ ਆਖਦੇ ਨੇ ਕਾਲਪਨਿਕ, ਉਹਦਾ ਦਾਇਰਾ ਅਲੱਗ ਹੈ, ਵਿਸ਼ਨੂਪੁਰੀ ਦਾ ਅਲੱਗ ਹੈ, ਸ਼ਿਵਪੁਰੀ ਦਾ ਅਲੱਗ ਹੈ, ਉਹਨਾਂ ਦਾ ਆਪਣਾ ਆਪਣਾ ਦਾਇਰਾ ਹੈ ਉਹਨਾਂ ਮੁਤਾਬਕ। ਲੇਕਿਨ ਪਰਮਾਤਮਾ ਦਾ, ਨਿਰੰਕਾਰ ਦਾ ਕੋਈ ਦਾਇਰਾ ਨਹੀਂ, ਖੁੱਲ੍ਹਾ ਦਾਇਰਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਹਰ ਥਾਂ ਹੈ, ਉਹ ਤੋਂ ਬਿਨਾਂ ਕੋਈ ਖਾਲੀ ਨਹੀਂ ਥਾਂ। ਸਤਿਗੁਰੂ ਪਾਤਸ਼ਾਹ ਜੀ ਨੇ, ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਇਹ ਜੱਗ ਵਾੜੀ ਮੇਰਾ ਪ੍ਰਭ ਮਾਲੀ, ਸਭੇ ਸੰਭਾਲੇ ਨਾਹੀ ਕੋਈ ਖਾਲੀ। ਕਹਿੰਦੇ ਉਹ ਪਰਮਾਤਮਾ ਇਸ ਜਗਤ ਨੂੰ, ਇਸ ਸੰਸਾਰ ਨੂੰ, ਸਾਰੇ ਨੂੰ ਸੰਭਾਲਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਉਸ ਪਰਮਾਤਮਾ ਨੂੰ ਸੰਬੋਧਿਤ ਹੋ ਕੇ, ਘਰ ਬਾਹਰ ਤੇਰਾ ਪ੍ਰਵਾਸਾ, ਤੂੰ ਜਨ ਕੇ ਹੈ ਸੰਗ। ਵਾਹਿਗੁਰੂ ਜੀਓ, ਤੂੰ ਹਰੇਕ ਆਪਣੇ ਸੇਵਕ ਦੇ, ਹਰੇਕ ਜਨ ਦੇ ਸਦਾ ਅੰਗ ਸੰਗ ਹੈ। ਇਸ ਲਈ ਜੀ ਜੰਤ ਸਭ ਜਿਨ ਕੀਏ, ਆਠ ਪਹਿਰ ਤਿਸ ਜਾਪ। ਸਤਿਗੁਰੂ ਮਹਾਰਾਜ ਕਹਿੰਦੇ ਉਸ ਇੱਕ ਦੀ ਆਰਾਧਨਾ ਕਰ ਜਿਹਨੇ ਸਾਰੇ ਜੀਵ ਜੰਤ, ਸਾਰੀ ਕਾਇਨਾਤ ਬਣਾਈ, ਜਿਹੜਾ ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ ਹੈ, ਸਾਰੀ ਸ੍ਰਿਸ਼ਟੀ ਨੂੰ ਸਮੇਟਣ ਦੀ ਸਮਰੱਥਾ ਹੈ ਜਿਸ ਦੀ। ਇਸ ਲਈ ਉਸ ਪਰਮਾਤਮਾ ਨੂੰ ਸਦਾ ਹੀ ਸਿਮਰਨ ਕਰ ਉਹਦਾ। ਆਠ ਪਹਿਰ ਤਿਸ ਜਾਪ, ਉਹਨੂੰ ਭੁਲਾਈ ਨਾ ਮਨੋਂ, ਮਨੋਂ ਨਹੀਂ ਵਿਸਾਰਨਾ। ਇਕਸ ਸੇਤੀ ਰਤਿਆ ਨਾ ਹੋਵੀ ਸੋਗ ਸੰਤਾਪ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਸ ਇੱਕ ਦੇ ਨਾਲ ਜੁੜਨਦਿਆਂ ਕੋਈ ਦੁੱਖ ਨਹੀਂ ਆਣਾ, ਕੋਈ ਸੰਤਾਪ ਨਹੀਂ ਆਣਾ, ਕੋਈ ਪਰੇਸ਼ਾਨੀ ਨਹੀਂ ਆਣੀ। ਉਹਦੇ ਨਾਲ ਜੁੜਿਆਂ ਕੋਈ ਸੋਗ ਆਉਣਾ ਹੀ ਨਹੀਂ, ਕੋਈ ਵਿਛੋੜਾ ਹੋਣਾ ਹੀ ਨਹੀਂ। ਪਰਮਾਤਮਾ ਦੇ ਮਿਲਾਪ ਤੋਂ ਬਾਅਦ ਕਦੇ ਵਿਛੋੜਾ ਹੀ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ।
ਪਾਰ ਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਏ। ਹੁਣ ਸਨਾਤਨ ਜਗਤ ਬ੍ਰਹਮ ਦੀ ਪੂਜਾ ਕਰਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਬ੍ਰਹਮ ਤੋਂ ਕੋਈ ਵੱਡਾ ਹੈ? ਪਾਰ ਬ੍ਰਹਮ, ਪਾਰ ਬ੍ਰਹਮ ਪ੍ਰਭ ਏਕ ਹੈ। ਪਾਰ ਬ੍ਰਹਮ ਪ੍ਰਮਾਤਮਾ ਇੱਕੋ ਹੀ ਹੈ, ਉਹਦੇ ਵਰਗਾ ਦੂਜਾ ਕੋਈ ਨਹੀਂ, ਉਹਦਾ ਕੋਈ ਸ਼ਰੀਕ ਵੀ ਨਹੀਂ, ਉਹਦਾ ਮੁਕਾਬਲਾ ਨਹੀਂ ਹੈ ਕਿਸੇ ਨਾਲ, ਨਾ ਕੋਈ ਕਰ ਸਕਦਾ ਹੈ। ਕਿਉਂਕਿ ਸਤਿਗੁਰੂ ਪਾਤਸ਼ਾਹ ਨੇ ਕਿਹਾ, ਕਰਤੇ ਕੀ ਮਿਤ ਨਾ ਜਾਣੈ ਕੀਆ, ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਏ। ਇਸ ਲਈ ਇਹ ਜਿੰਦ, ਇਹ ਸਰੀਰ ਸਭ ਅਕਾਲ ਪੁਰਖ ਵਾਹਿਗੁਰੂ ਦਾ ਹੈ, ਸਾਰਾ ਹੀ, ਸਾਡਾ ਹੀ ਨਹੀਂ ਸਿਰਫ, ਸਾਰੀ ਸ੍ਰਿਸ਼ਟੀ, ਸਭ ਜਗਤ, ਸਭ ਸੰਸਾਰ, ਸਭ ਉਸ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਅੰਦਰ ਹੈ। ਸਤਿਗੁਰੂ ਪਾਤਸ਼ਾਹ ਇਸ ਸ਼ਬਦ ਦੀ ਆਖਰੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ, ਗੁਰ ਪੂਰੈ ਪੂਰਾ ਭਇਆ, ਜਪ ਨਾਨਕ ਸੱਚਾ ਸੋਏ। ਭਾਈ ਗੁਰੂ ਵੀ ਪੂਰਾ, ਪੂਰੇ ਗੁਰੂ ਦੇ ਰਾਹੀਂ ਹੀ ਪੂਰੇ ਨੂੰ ਪਾਇਆ ਜਾ ਸਕਦਾ ਹੈ। ਇਸ ਲਈ ਹੇ ਨਾਨਕ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਜਪ ਨਾਨਕ ਸੱਚਾ ਸੋਏ। ਨਾਨਕ ਸੱਚਾ ਏਕ ਹੈ, ਅਵਰ ਨਾ ਸਾਚਾ ਭਾਲ, ਸਤਿਗੁਰੂ ਬਾਣੀ ਦੇ ਅੰਦਰ ਆਖਦੇ ਨੇ। ਇਸ ਲਈ ਗੁਰੂ ਸਾਹਿਬ ਆਖਦੇ ਨੇ ਭਾਈ ਇੱਕ ਨਾਲ ਚਿੱਤ ਜੋੜਨਾ ਹੈ ਤੇ ਮੇਰੇ ਮਨ ਏਕ ਸਿਉ ਚਿਤ ਲਾਏ। ਸਤਿਗੁਰੂ ਪਾਤਸ਼ਾਹ ਇੱਥੇ ਆਖਦੇ ਨੇ ਭਾਈ ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਧ ਨਿਤ, ਇਕਸ ਕੀ ਲਿਵ ਲਾਗ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਲਿਵ, ਸਾਡਾ ਚਿੱਤ, ਸਾਡਾ ਮਨ ਇੱਕ ਅਕਾਲ ਪੁਰਖ ਨਾਲ ਜੁੜ ਜਾਏ। ਗੁਰੂ ਸਾਹਿਬ ਦੇ ਬਚਨ ਨੇ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਸੋ ਇੰਨੇ ਕੁ ਅੱਖਰ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।